ਨੀ ਛੀਕ ਲਾਣੀ ਐ, ਸ਼ੇਕਰ ਦੁਫਾਰਾ ਹੋ ਰਿਹਾ ਕਿਸੇ ਦਾ, ਲਾਂਗਾ ਫੁੱਕੇਗੀ। ਨੀ ਪਾਪੇ ਦੀ ਪਰੀ ਧਰ ਦੇ। ਕਿਵੇਂ ਭੇਜੀ ਜਾਂਦੀ ਐ ਫੋਟੋ ਫਾਟੋ? ਮੈਨੂੰ ਤਾਂ ਇਹਦਾ ਹਿਸਾਬ ਹੀ ਨਹੀਂ। ਕੁੜੀ ਨਾ ਆਣ ਦੇ, ਉਹਨੂੰ ਪੁੱਛਦੀ ਆ। ਨੀ ਕੁੜੀਏ।
ਹਾਂ ਮੰਮੀ।
ਉਰੇ ਆ।
ਆਉਣੀ ਆ, ਮੈਂ ਪਾਣੀ ਲੈ ਆਵਾਂ। ਭਾਬੀ, ਚਾਹ ਬਣਾਉਣੇ ਹੋ? ਹਾਂ, ਚਾਹ ਬਣਾ ਬਣਾ ਲਓ, ਉੱਥੇ ਹੀ ਲੈ ਆਇਓ ਮੇਰੀ ਚਾਹ, ਠੀਕ ਹੈ? ਹਾਂ ਮੰਮੀ, ਕੀ ਕਹਿੰਦੇ ਸੀਗੇ?
ਨੀ ਮੈਨੂੰ ਇਹ ਤੇ ਦੱਸੋ, ਬੜ ਸਾਹਿਬ ਤੇ ਕਿਵੇਂ ਫੋਟੋ ਫਾਟੋ ਜੀ ਭੇਜਦੇ ਨੇ ਮੈਸੀ ਮੂਸੀ ਚ?
ਖੜ ਜਾ। ਖੜ ਜਾ, ਮੈਨੂੰ ਪਾਣੀ ਪੀ ਲੈਣ ਦੇ।
ਨੀ ਪਾਣੀ ਪੀਣ ਨੂੰ ਦੱਸ ਕੀ ਹੋ ਰਿਹਾ, ਤੂੰ ਪਹਿਲਾਂ ਮੈਨੂੰ ਦੱਸ ਦੇ।
ਪਾਣੀ ਤਾਂ ਪੀ ਲੈਣ ਦੇ। ਲੈ ਹੁਣ ਦੱਸ। ਹਾਂ।
ਨੀ ਮੈਂ ਹੁਣ ਤਾਂ ਦੱਸ ਕੇ ਹਟੀ ਆਂ ਤੈਨੂੰ ਵੀ ਆ WhatsApp ਤੇ ਕਿਵੇਂ ਭੇਜੀ ਜਾਂਦੀ ਹੈ ਫੋਟੋ ਫਾਟੋ ਜੀ ਮੈਸੀ ਮੂਸੀ ਮੈਂ।
ਤੂੰ ਕਿਹਨੂੰ ਭੇਜਣੀ ਆ ਮੰਮੀ?
ਨੀ ਮੈਂ ਮੇਰੇ ਸਹੇਲਣਾਂ ਨੂੰ ਭੇਜੂੰਗੀ।
ਤੇਰੀ ਕਿਹੜੀ ਸਹੇਲਣ ਹੈ?
ਕਿਉਂ, ਮੇਰੇ ਸਹੇਲਣਾ ਨਹੀਂ ਹੈ? ਮੈਂ ਬਿਨਾਂ ਸਹੇਲਣਾਂ ਦੀ ਹਾਂ। ਜੀਤੋ ਮੇਰੀ ਸਹੇਲਣ, ਮਿੱਤੋ ਮੇਰੀ ਸਹੇਲਣ, ਹੋਰਾਂ ਦੇ ਨੌ ਗਿਣਾਉ, ਨੌ ਹੀ ਨਹੀਂ ਮੇਰੇ ਤਾਂ ਆਂਦੇ, ਇੰਨੀ ਸਹੇਲਣਾਂ ਨੇ ਮੇਰੇ ਤੋਂ।
ਕੀ ਭੇਜਣਾ ਤੈਂ ਉਹਨਾਂ ਨੂੰ?
ਨੀ ਉਹਨਾਂ ਨਾਲ ਹੀ ਭੇਜੂੰਗੀ ਵੀ ਦੁਕਾਨ ਤੇ ਕਦੋਂ ਕੁ ਆਉਣਗੀਆਂ, ਅੱਜ ਸਾਡੀ ਮੀਟਿੰਗ ਹੈ।
ਅੱਛਾ, ਮੀਟਿੰਗ ਨੂੰ ਤੁਹਾਡੀ ਬੜਾ ਸੰਸਦ ਭਵਨ ਚ ਮੀਟਿੰਗ ਹੈਗੀ। ਮੰਮੀ, ਨਾਲੇ ਉਹਨਾਂ ਕੋਲ ਸਾਰਿਆਂ ਕੋਲ ਨਾ ਟੱਚ ਫੋਨ ਨਹੀਂ ਹੈਗੇਗੇ, ਕੀਪੈਡ ਫੋਨ ਨੇਗੇ।
ਨੀ ਫਿਰ ਕੀ ਹੋ ਗਿਆ, ਫੋਨ ਤਾਂ ਹੈਗੇ ਨੇ, ਛੋਟੇ ਭਾਵੇਂ ਵੱਡੇ ਹੈ।
ਮੰਮੀ, ਐਵੇਂ ਕਿਵੇਂ ਹੋ ਜਾਊਗਾ ਵੀ ਮਤਲਬ ਤੂੰ ਛੋਟੇ ਫੋਨਾਂ ਤੇ ਥੋੜਾ ਨਾ ਮੈਸੇਜ ਚੱਲ ਜਾਂਦੇ ਨੇਗੇ। WhatsApp ਤਾਂ ਵੱਡੇ ਫੋਨਾਂ ਤੇ ਹੀ ਚੱਲਦਾ ਹੈਗਾ, ਜਿਹਦੇ ਕੋਲ ਟੱਚ ਫੋਨ ਹੋਣ।
ਨੀ ਕੀ ਪਤਾ, ਠੂੰਗਾ ਜੀ ਤਾਂ ਸਾਰਾ ਦਿਨ ਹੀ ਮਾਰੇ ਜਾਂਦੇ ਨੇ।
ਮੰਮੀ, ਉਹ ਵੱਡੇ ਫੋਨਾਂ ਤੇ ਹੀ ਹੁੰਦਾ ਹੈਗਾ, ਛੋਟੇ ਭੈਣ ਤੇ ਫੋਨ ਤੇ ਕਿੱਥੇ ਚੱਲਦਾ ਹੈਗਾ WhatsApp?
ਫਿਰ ਮੈਂ ਉਹਨੂੰ ਭੇਜ ਦੂੰਗੀ, ਪੜ੍ਹ ਲੂਗੀ ਉਹ।
ਜਦੋਂ ਭੇਜਿਆ ਹੀ ਨਹੀਂ ਜਾਂਦਾ ਹੈਗਾ, ਪੜੂਗੀ ਕਿੱਥੋਂ ਫਿਰ ਉਹ? ਧੱਕੇ ਨਾਲ ਹੀ ਲੈ।
ਬੜਾ ਵੀ ਕੰਨ ਖਾਦਾ ਇਹ ਕੁੜੀ ਨੂੰ।
ਲੈ, ਮੈਨੂੰ ਕਹੀ ਜਾਂਦੀ ਕੰਨ ਖਾ ਤੇ ਕੰਨ ਦਾ ਤੈਂ ਖਾ ਰੱਖਿਆ ਹੈਗੇ। ਛੋਟੇ ਫੋਨਾਂ ਤੇ ਮੰਮੀ ਨਹੀਂ ਚੱਲਦਾ ਹੁੰਦਾ WhatsApp। ਜਿਹੜੇ ਫੋਨ ਤੂੰ ਕਹਿੰਦੀ ਹੈ ਨਾ ਵੀ ਫੋਟੋ ਭੇਜਣੀ ਹੈ ਜਾਂ ਜੋ ਵੀ ਲਿਖ ਕੇ ਭੇਜਣਾ ਹੈਗਾ, ਉਹ ਵੱਡੇ ਫੋਨਾਂ ਤੇ ਹੀ ਹੁੰਦਾ, ਜਿਵੇਂ ਆ ਤੇਰੇ ਕੋਲ ਹੈਗਾ।
ਔਰ ਨਾਲੇ ਉਹ ਕਹਿੰਦੀ ਹੁੰਦੀ ਐ ਵੀ ਤੂੰ ਮੈਨੂੰ ਭੇਜ ਦਿਆ ਕਰ, ਮੈਂ ਉਹਦੀ ਦੁਕਾਨ ਪਾ ਜਾ ਕਰਾਂਗੇ, ਆਪਾਂ ਉੱਥੇ ਇਕੱਠੀ ਹੋ ਜਾਇਆ ਕਰਾਂਗੇ।
ਤੇਰੇ ਵਰਗੀ ਉਹ ਹੈਗੀ ਫਿਰ, ਮੈਥੋਂ ਨਹੀਂ ਮੱਥਾ ਵੱਜਦਾ।
ਲੈ, ਕਹਿੰਦੀ ਤੇਰੇ ਵਰਗੀ ਉਹ ਹੈ।
ਭਾਬੀ, ਚਾਹ ਲਿਆਇਓ ਜੇ ਬਣ ਗਈ।
ਲੈ ਮੰਮੀ ਜੀ ਚਾਹ, ਦੀਦੀ ਚਾਹ।
ਭਾਬੀ, ਕੱਪ ਲਿਆ ਦੋ।
ਲਿਆ ਦਾਂ।
ਕਿਉਂ, ਬਾਟੀ 'ਚ ਨਹੀਂ ਪੀ ਜਾਂਦੀ ਤੇਤੋਂ? ਛੇਤੀ ਠੰਡੀ ਹੋ ਜੂਗੀ।
ਭਾਬੀ, ਲਿਆ ਕੇ ਦਿਓ, ਮੈਂ ਸਟ੍ਰੀਕ ਪਾਉਣੀ ਹੈ।
ਨੀ ਛੀਕ ਲਾਣੀ ਐ, ਸ਼ੇਕਰ ਦੁਫਾਰਾ ਹੋ ਰਿਹਾ ਕਿਸੇ ਦਾ, ਲਾਂਗਾ ਫੁੱਕੇਗੀ।
ਮੰਮੀ, ਸੀਖ ਨਹੀਂ ਲਾਉਣੀ, ਸਟ੍ਰੀਕ ਪਾਉਣੀ ਹੈ।
ਨੀ ਉਹੀ ਤਾਂ ਕਹਿਨੀ ਆ ਫਿਰ, ਸੀਖ ਸਟੀਕ ਇੱਕੇ ਤਾਂ ਹੋ ਗਈ।
ਲਿਆਇਓ ਭਾਬੀ।
ਲਓ ਦੀਦੀ।
ਇਹ 'ਚ ਕਿਵੇਂ ਸਟੀਕ ਪਊਗੀ? ਲੈ ਨਹੀਂ, ਮੈਨੂੰ ਵੀ ਦੱਸ ਦੇ ਕੀ ਹੁੰਦਾ ਇਹ ਜੈ ਖਾਣੇ ਦਾ।
ਮੰਮੀ ਕੁਛ ਨਹੀਂ, ਤੇਰੇ ਕੰਮ ਦੀ ਗੱਲ ਨਹੀਂ ਹੈਗੀ ਇਹ। ਤੇਰੇ ਅੱਗੇ ਤਾਂ ਨਾ ਫੋਨ ਬਾਰੇ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਲੈ ਐ ਅੱਖਾਂ 'ਚ ਕੱਢ ਕੇ ਡਰਾ ਦਿੰਦੀ ਐ। ਜੇ ਕੋਈ ਦੱਸੇਗੀ ਮੈਨੂੰ ਫੇਰੇ ਪਤਾ ਲੱਗੂਗਾ।
ਮੰਮੀ ਕਿੰਨਾ ਕੁ ਦੱਸਾਂ ਤੈਨੂੰ, ਉਦੋਂ ਪੜ੍ਹ ਲੈਂਦੀ, ਸਿੱਖ ਲੈਂਦੀ ਉਦੋਂ ਕੁਛ।
ਨਹੀਂ ਤੇਰੇ ਨਾਨੇ ਨੇ ਪੜਾਈਏ ਨਹੀਂ, ਮੇਤੇ ਤਾਂ ਵਿਹੜੇ ਲਿਪਾਏ ਜਾਂਦੇ।
ਬਸ ਮੰਮੀ ਹੁਣ ਤੂੰ ਆਪਦੀ ਰਾਮ ਕਹਾਣੀ ਛੇੜ ਕੇ ਬਹਿ ਜਾ।
ਆ ਉਰੇ ਜੀ ਮਿੱਟੀ ਲਾ ਦੇ ਪੁੱਤ, ਉਰੇ ਜੀ ਖੱਡ ਬੰਦ ਕਰ ਦੇ ਪੁੱਤ, ਬਸ ਇਹੀ ਧੰਦੇ ਕਰਾਏ ਜਾਂਦੇ। ਕਿਹੜੀ ਪੜ ਪੜਾਈ ਕਰਾਈ ਹੈ ਉਦੋਂ?
ਉਹਦੇ 'ਚ ਫਿਰ ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ ਮੰਮੀ।
ਨਹੀਂ ਕਸੂਰ ਤਾਂ ਤੇਰਾ ਕਾਹਨੂੰ ਹੈ, ਕਸੂਰ ਤਾਂ ਮੇਰਾ ਹੀ ਹੈ। ਜੇ ਹੁਣ ਸਿਖਾਓ ਸਿੱਖ ਤਾਂ ਜਾਊਂ।
ਮੰਮੀ ਵਾਧੂ ਹੈ ਜਿੰਨਾ ਤੈਨੂੰ ਸਿਖਾ ਰੱਖਿਆ ਹੈਗਾ।
ਧੀ ਬਣ ਕੇ ਸਿਖਾ ਦੇ।
ਚੱਲ ਮੰਮੀ ਤੈਨੂੰ ਦੱਸ ਹੀ ਦਿੰਨੀ ਆ ਜੇ ਬਾਹਲਾ ਕਹਿੰਦੀ ਆ। ਇਹ ਨਾ ਇੱਕ ਐਪ ਹੁੰਦੀ ਹੈਗੀ ਫੋਨ 'ਚ, ਜਿਵੇਂ ਆਪਾਂ WhatsApp ਚਲਾਉਣੇ ਆ, ਸਨੈਪਚੈਟ ਹੁੰਦੀ ਹੈ ਐਪ, ਤੇ ਉਹਦੇ 'ਤੇ ਆਪਾਂ ਆਪਣੀ I D ਬਣਾਉਣੇ ਹੈਗੇ।
ਅੱਛਾ।
ਉਹਦੇ 'ਚ ਅਲੱਗ-ਅਲੱਗ ਇਫੈਕਟ ਹੁੰਦੇ ਨੇਗੇ। ਉਹਦੇ 'ਚ
ਨਹੀਂ ਉਹ ਆਈਡੀ ਕੀ ਹੁੰਦੀ ਹੈ?
ਨਾਮ 'ਤੇ ਬਣਦੀ ਹੈ ਵੀ ਕਿਸ ਨਾਮ 'ਤੇ ਚਲਾ ਰਿਹਾ ਕੌਣ।
ਅੱਛਾ, ਫਿਰ ਤੂੰ ਆਈ ਨਾ ਕਹਦੇ ਸਿੱਧਾ ਨਾਮ ਤੇ।
ਹਾਂ, ਨਾਮ 'ਤੇ ਬਣਦੀ I D.
ਅੱਛਾ।
ਹਾਂ, ਫਿਰ ਆਪਾਂ ਉਹਦੇ 'ਚ ਫੋਟੋਆਂ ਖਿੱਚ ਸਕਦੇ ਹੈਗੇ ਤੇ ਸਟੀਕਾਂ ਪਾ ਸਕਦੇ ਹੈਗੇ, ਸਕੋਰ ਬਣਦੇ ਨੇ ਉਹਦੇ ਨਾਲ ਫਿਰ।
ਅੱਛਾ।
ਹਾਂ, ਸੀਖਾਂ ਨਹੀਂ ਹੁੰਦੀਆਂ, ਸਟਰੀਕਾਂ ਹੁੰਦੀਆਂ ਨੇ।
ਅੱਛਾ ਅੱਛਾ, ਸਿੱਕਾਂ।
ਸਟਰੀਕਾਂ ਸਟਰੀਕਾਂ।
ਸਟਿੱਕਾਂ।
ਹਾਂ।
ਅੱਗ ਉੱਗ ਦਾ ਤਾਂ ਕੋਈ ਕੰਮ ਨਹੀਂ?
ਮੰਮੀ ਇਹਦੇ 'ਚ ਅੱਗ ਦਾ ਕੰਮ ਕਿੱਥੋਂ ਆ ਗਿਆ, ਤੂੰ ਤਾਂ ਸੀਖਾਂ ਸਮਝੀ ਬੈਠੀ ਆ।
ਹਾਂ ਮੈਂ ਸਿੱਕਾ ਮੈਂ ਕਿਹਾ ਸਿੱਕ ਲਾਉਂਗੇ ਤਾਂ ਫਿਰ ਕੀ ਪਤਾ ਕਿੱਥੇ ਕੁੱਡ ਕੇ ਵਗ ਜੇ।
ਸਟਰੀਕ ਹੁੰਦੀ ਹੈਗੀ, ਠੀਕ ਹੈ।
ਤੂੰ ਕਰਕੇ ਦਿਖਾ, ਫਿਰ ਮੈਂ ਦੇਖਦੀ ਹਾਂ।
ਠੀਕ ਹੈ, ਦੇਖ ਆ ਐਪ ਖੋਲੀ ਸਨੈਪਚੈਟ, ਆ ਗਿਆ ਇਫੈਕਟ, ਆ ਦੇਖ ਆ ਗਲਾਸੀ ਦੀ ਫੋਟੋ ਆ ਗਈ, ਆ ਪਾਤੀ ਸਟਰੀਕ ਮੈਂ, ਠੀਕ ਹੈ।
ਅੱਛਾ। ਅੱਛਾ। ਚੱਲ ਮੈਂ ਦੇਖਦੀ ਹਾਂ ਫਿਰ।
ਮੰਮੀ ਕੀ ਕਰੀ ਜਾਨੀ ਐ?
ਨਹੀਂ ਮੈਂ ਵੀ ਪਾਨੀ ਆ।
ਮੰਮੀ ਤੇਰੇ ਫੋਨ 'ਚ ਹੈਗੀ ਵੀ ਐ ਸਨੈਪਚੈਟ?
ਕੀ ਹੁੰਦੀ ਹੈ ਸਟਾਪ ਚੁੰਡ?
ਹੁਣ ਮੈਂ ਤੈਨੂੰ ਇੰਨਾ ਐਵੇਂ ਮੱਥਾ ਮਾਰਿਆ ਜੋ ਤੂੰ ਸਿਰ ਦੇ ਉੱਤੋਂ ਦੀ ਟਪਾ ਲਿਆ ਤੈਂ।
ਉਹ ਤਾਂ ਤੂੰ ਮੈਨੂੰ ਪਾਗਲ ਬਣਾਉਂਦੀ ਥੀ। ਖਿੱਚੀ ਤਾਂ ਤੈਨੇ ਕੈਮਰੇ ਵਿੱਚ ਦੀ ਫੋਟੋ ਹੈ। ਨਹੀਂ ਇਹ ਆਂਦੀ ਤਾਂ ਹੈ ਹੀ ਨਹੀਂ, ਮੇਰੀ ਮੇਰੀ ਫੋਟੋ ਆਂਦੀ ਹੈ।
ਹਾਂ ਲੈ ਫੜਾ, ਜਿੰਨਾ ਚਿਰ ਤੂੰ ਸਿੱਖਦੀ ਨੀ ਉਨਾ ਚਿਰ ਹਟਦੀ ਤਾਂ ਹੈ ਨਹੀਂ, ਮੈਨੂੰ ਪਤਾ। ਡਾਊਨਲੋਡ ਕਰਦੀ ਆ, ਖੜ ਜਾ ਪਹਿਲਾਂ ਮੈਂ ਚਾਹ ਪੀ ਲਾਂ। ਚਾਹ ਵੀ ਠੰਡੀ ਕਰਾਤੀ ਮੈਂ।
ਨਹੀਂ ਚਾਹ ਤਾਂ ਮੇਰੀ ਵੀ ਠੰਡੀ ਹੋ ਗਈ।
ਪੀ ਲੈ ਪੀ ਲੈ।
ਨਾ ਮੈਂ ਤਾਂ ਸਟਿੱਕ ਪਾ ਕੇ ਫੇਰ ਚਾਹ ਪੀਊਂਗੀ।
ਚੱਲ ਨਾ ਹੀ ਪੀ, ਚੱਕਾ ਤੇਰੀ ਡਾਊਨਲੋਡ ਤਾਂ ਹੋਣ ਲਾਤੀ। ਮੰਮੀ ਇਹ ਉਮਰ ਨਾ ਚੰਗੀ ਨਹੀਂ ਹੈਗੀ ਗੀ ਵੀ ਤੂੰ ਆਹ ਕੁਛ ਕਰੇ, ਸਨੈਪਚੈਟਾਂ ਸਿੱਖੇ ਜਾਂ ਹੋਰ ਸਿੱਖੇ, ਰੱਬ ਦਾ ਨਾਂ ਲੈ ਲਿਆ ਕਰ।
ਹੂੰ। ਨੀ ਰੱਬ ਦਾ ਨਾਂ ਅਜੇ ਕਿੱਥੇ ਲੈ ਲੂੰਗੀ, ਹਜੇ ਕੀ ਮੈਂ ਬੁੜੀ ਹੋ ਗਈ ਹੈ? ਤਾਂ ਮੇਰੀ ਸੱਸ ਬੈਠੀ ਐ।
ਫਿਰ ਵੀ ਮੰਮੀ ਸਿਆਣੇ ਬਿਆਣੇ ਬੰਦੇ ਨੂੰ ਨਾ ਚੰਗਾ ਨਹੀਂ ਹੁੰਦਾ ਹੈਗਾ ਵੀ ਆਹ ਫੋਨਾਂ ਤੇ ਜ਼ਿਆਦਾ ਉਹ ਕਰੇ।
ਲੈ ਦੇਖ ਲੈ, ਕਹਿੰਦੀ ਸਿਆਣੇ ਬਿਆਣੇ ਨੇ। ਜੇ ਮੇਰੀ ਸੱਸ ਵੀ ਨਹੀਂ ਬੁੜੀ ਹੋਈ ਅਜੇ ਤੋਂ, ਮੈਂ ਕਿੱਥੋਂ ਬੁੜੀ ਹੋ ਜਾਊਂਗੀ?
ਚੰਗਾ ਮੰਨਦੀ ਨਹੀਂ ਤੂੰ। ਲੈ ਹੋ ਗਈ ਡਾਊਨਲੋਡ, ਕਰ ਉਰਾਂ ਤੇਰੀ ਵਾਟੀ।
ਚੱਕ, ਪੈ ਗਈ ਸਟਿੱਕ।
ਪੈ ਗਈ?
ਹਾਂ, ਆ ਵਿਚਾਲੜਲੇ ਬਟਨ ਤੋਂ ਐਵੇਂ ਦੱਬ ਦਿਆ ਕਰੀ, ਠੀਕ ਹੈ?
ਅੱਛਾ।
ਸਟਿੱਕ ਪੈ ਜਾਇਆ ਕਰੂਗੀ।
ਲੈ ਫੜਾ ਮੇਰਾ ਫੋਨ ਹੁਣ। ਵੱਡੀ ਕੀ ਮਰੈ ਮਸਾਂ ਮਾਰੀ ਤੀ, ਆਪੇ ਪਾ ਲਿਆ ਕਰੂੰਗੀ ਹੁਣ ਤਾਂ ਮੈਂ।
ਦੇ। ਹਾਂ, ਹੁਣ ਤਾਂ ਤੂੰ ਕਹੇਗੀ ਵੀ ਸਿੱਖ ਗਈ।
ਹਾਂ,
ਬੜੀ ਮਤਲਬੀ ਹੈ ਬਈ ਮਾਤਾ ਮੇਰੀ।
ਬੜਾ ਮੱਥਾ ਮਾਰਨਾ ਪੈਂਦਾ। ਕਦੇ ਕਹਿ ਦਿੰਦੀ ਆਹ ਨਹੀਂ ਹੈਗਾ, ਕਦੇ ਕਹਿੰਦੀ ਬਾਹ ਨਹੀਂ ਹੈਗਾ। ਬਸ ਕਰਨੀ ਕੁੜੀਏ।
ਭੈਣੇ, ਤੂੰ ਵੀ ਨਵੇਂ ਨਵੇਂ ਪੰਗੇ ਕਰਦੀ ਰਹਿੰਦੀ ਆਂ। ਕੀ ਸਿਖਾਤਾ ਮੰਮੀ ਨੂੰ? ਮੰਮੀ ਸਾਰਾ ਦਿਨ ਸਟਿੱਕਾਂ ਪਾਉਂਦੀ ਰਿਹਾ ਕਰੂਗੀ ਹੁਣ।
ਕੁਛ ਨਹੀਂ ਹੁੰਦਾ ਭਾਬੀ, ਆਪੇ ਲੱਗੀ ਰਹੂਗੀ, ਨਹੀਂ ਤਾਂ ਦਿਮਾਗ ਖਾ ਗਈ ਸੀ ਮੇਰਾ।
ਦਿਮਾਗ ਤਾਂ ਅੱਗੇ ਹੋਰ ਵੀ ਖਾਊਗੀ ਤੇਰਾ।
ਦੇਖੀ ਜਾਊਗੀ ਜਦੋਂ ਦਿਮਾਗ ਖਾਊਗੀ। ਕਿਰਾਂ ਟਾਲਣੀ ਸੀ ਟਾਲਤੀ, ਉਹ ਨਜ਼ਰ ਮੈਨੂੰ ਪੈਣ ਨਹੀਂ ਦੇਣਾ ਸੀ ਇਹਨੇ।
ਨਾਲ ਤੂੰ ਤਾਂ ਕਾਲਜ ਵਗ ਜਾਇਆ ਕਰੇਂਗੀ, ਬਾਅਦ ਚ ਮੈਨੂੰ ਤੰਗ ਕਰਿਆ ਕਰੂਗੀ। ਦੱਸ ਦੇ ਮੈਂ ਕੰਮ ਕਰਿਆ ਕਰੂੰਗੀ ਜਾਂ ਇਹਦੀ ਸਟਿੱਕਾਂ ਪਵਾਇਆ ਕਰੂੰਗੀ ਇਹਦੀਆਂ।
ਲੱਗੀ ਰਿਹਾ ਕਰੀ। ਚੱਲ ਭਾਬੀ, ਮੈਂ ਦਸ ਮਿੰਟ ਆਰਾਮ ਕਰਦੀ ਹਾਂ, ਠੀਕ ਹੈ?
ਹਾਂ, ਚੱਲ ਪਏ ਜਾ ਕੇ, ਮੈਂ ਭਾਂਡੇ ਚੱਕ ਕੇ ਆਈ।
ਠੀਕ।
ਜੈ ਖਾਣੇ ਦੇ ਸਟਿਕ ਜੀ ਪਾਉਂਦੀ ਏ ਨੀ ਨੀ ਕਿਵੇਂ ਪਊਗੀ? ਇਹ ਤਾਂ ਕਾਲਾ ਕਾਲਾ ਹੀ ਦਿਖੇ ਜਾਂਦਾ ਹੈ, ਦਿਮਾਗ ਤੋਂ ਹੀ ਨਿਕਲ ਗਿਆ। ਕੁੜੀ ਨੇ ਹੀ ਪੁੱਛਦੀ ਆ, ਮਗਰ ਵੀ ਨਾ ਪੈ ਜੇ। ਉਹ ਕਿਹੜਾ ਘੱਟ ਹੈ? ਉਹ ਕਹੂਗੀ ਮੇਰੇ ਤੋਂ ਨੀ ਤੇਰੇ ਨਾਲ ਮੱਥਾ ਮਾਰਿਆ ਜਾਂਦਾ, ਫਲਾਣਾ ਨਹੀਂ ਹੁੰਦਾ, ਢਿਕੜਾ ਨਹੀਂ ਹੁੰਦਾ, ਸੋ ਕੁਛ ਉਹ ਬੋਲਦੀ ਹੈ। ਹੈਂ, ਪਤਾ ਨੀ ਕਿੱਥੇ ਜੀ ਹੈ। ਤੇ ਮੈਨੂੰ ਤਾਂ ਲੱਗਦੀ ਹੈ ਸੋ ਗਈ। ਹਾਂ, ਹੈਂ, ਉਹ ਪਈ ਹੈ ਆਰਾਮ ਨਾਲ। ਲੈ ਪੁੱਛਦੀ ਆ, ਲੈ ਪਊਗੀ ਤਾਂ ਪੈ ਜੂਗੀ ਭਾਈ, ਹੁਣ ਸਿੱਕਣਾ ਤਾਂ ਪਊਗਾ, ਹੁਣ ਨਹੀਂ ਹਟਦੀ ਮੈਂ ਸਿੱਕੇ ਬਿਨਾਂ। ਇਹ ਵੀ ਸੁੱਤੀ ਪਈ ਆ ਕੋਲੇ, ਕਦੇ ਉੱਠ ਲੈ। ਨੀ ਸੰਦੀਪ, ਨੀ ਸੰਦੀਪ,
ਕੀ ਹੈ?
ਨੀ ਪੁੱਤ ਮੈਨੂੰ ਆਹ ਦੱਸੀ ਜਿਹੜੀ ਸਟਿੰਗ ਸੁਟਿੰਗ ਪੈਂਦੀ ਹੁੰਦੀ ਐ।
ਮੰਮੀ, ਤੇ ਤੂੰ ਦਿਨੇ ਵੀ ਨਹੀਂ ਟਿਕਿਆ ਜਾਂਦਾ।
ਨੀ ਟਿਕਾਂ ਕਿਵੇਂ, ਉਹ ਸਟਿਕ ਸਟੁਕ ਕੋਨ ਪਈ ਮੇਤੋਂ।
ਮੈਨੂੰ ਲੱਗਦਾ ਮੰਮੀ ਮੈਂ ਤਾਂ ਤੈਨੂੰ ਦੱਸ ਕੀ ਗਲਤੀ ਕਰ ਲਈ, ਦਸ ਮਿੰਟ ਵੀ ਨਹੀਂ ਤੂੰ ਟਿਕਣ ਦਿੰਦੀ ਹੈਗੀ।
ਨਹੀਂ ਫਿਰ ਕੀ ਹੋ ਗਿਆ, ਮੈਂ ਤਾਂ ਜ਼ਰੂਰੀ ਪਾਣੀ ਐ।
ਜ਼ਰੂਰੀ ਵਾਲਾ ਕੀ ਦੱਸ, ਤੇ ਐਡੀ ਐਡੀ ਮਜਬੂਰੀ ਹੋ ਰਹੀ ਹੈ।
ਲੈ ਮਾੜੀ ਜੀ ਪਾਸੇ ਹੋ ਜਾ, ਮੈਨੂੰ ਵੀ ਬਿਠਾ ਲੈ ਉਰੇ ਅਰ ਮੈਨੂੰ ਸਿਖਾ।
ਮੈਂ ਤੈਨੂੰ ਕੀ ਕਿਹਾ ਸੀ?
ਠੀਕ ਹੈ, ਦੇਖ ਇੱਧਰ।
ਤੂੰ ਵੀ ਉੱਠ ਲਈ, ਮੈਂ ਤਾਂ ਜਮੀ ਹੌਲੀ ਹੌਲੀ ਬੋਲੀ ਤੀ।
ਪਏ ਜਾਇਆ ਕਰ ਮਾਂ, ਉੱਠਣਾ ਤਾਂ ਹੈਗਾ ਹੀ ਤੀ, ਸੌਣ ਤਾਂ ਦਿੱਤਾ ਨਹੀਂ ਹੈਗਾ।
ਨਹੀਂ ਮੈਂ ਤਾਂ ਜਮੀ ਜ਼ਬਾਨ 'ਚ ਬੋਲੇ ਨਹੀਂ ਕੱਢਿਆ।
ਚੰਗਾ, ਹੁਣ ਸਿੱਖ ਲੈ ਜੇ ਕੁਛ ਸਿੱਖਣਾ।
ਲੈ ਹਾਂ ਚੱਲ ਹੁਣ ਇਹ ਦੱਸ।
ਲਾਸਟ ਵਾਰੀ ਦੱਸੂਗੀ ਮੈਂ। ਹਾਂ, ਇਦੋਂ ਬਾਅਦ 'ਚ ਫਿਰ ਮੈਂ ਸੌਣਾ ਵੀ ਹੈ। ਦੇਖ, ਆਹ ਐਪ ਖੋਲ ਕੇ, ਠੀਕ ਹੈ,
ਅੱਛਾ।
ਆਹ ਸਰਕਲ ਬਣਿਆ ਹੋਇਆ ਨਾ ਗੋਲ ਗੋਲ ਜਿਹਾ, ਇਹ ਆ ਇੱਕ ਦੋ ਤਿੰਨ, ਤਿੰਨ ਨੂੰ ਇੱਧਰ ਕਰਕੇ ਫਿਰ ਇਹਨੂੰ ਵਿਚਾਲੇ ਦੱਬ ਦੇ।
ਹਾਂ। ਹੂੰ ਅੱਛਾ।
ਠੀਕ ਹੈ?
ਠੀਕ ਹੈ, ਫਿਰ ਪੈ ਜੂਗੀ।
ਹਾਂ, ਫਿਰ ਪੈ ਜੂਗੀ।
ਠੀਕ ਹੈ।
ਚੱਕ ਜਾ, ਹੁਣ ਮੈਨੂੰ ਸੋ ਜਾਣ ਦੇ।
ਨਹੀਂ, ਮੈਂ ਸਾਰਾ ਦੁਪਹਿਰਾ ਹੋ ਗਿਆ ਫਿਰਦੀ ਨੂੰ ਇਹਦੇ ਪਿੱਛੇ।
ਮੰਮੀ, ਲਾਈਟ ਬੰਦ ਕਰ ਜੀ।
ਨੀ ਲਾਈਟ ਬੰਦ ਕਰਕੇ ਤਾਂ ਤੂੰ ਮਾੜੀ ਜਿਹੀ ਪਰਾਂ ਹੋ।
ਕਿਉਂ?
ਨਹੀਂ, ਮੈਂ ਵੀ ਉਰੀ ਪੈ ਜੂੰਗੀ।
ਕਿਉਂ ਤੂੰ ਮੈਂ ਤੂੰ ਉੱਥੇ ਜਾ ਕਮਰੇ 'ਚ।
ਨਹੀਂ, ਮੇਰੇ ਗੋਟੇ ਗਿੱਟੇ ਦੁਖਦੇ ਨੇ, ਮੈਂ ਕਿੱਥੇ ਉਤਰੂੰਗੀ?
ਦੁਖਦੇ ਤੇਰੇ ਗੋਡੇ ਨੇ, ਪੰਗੇ ਤੂੰ ਸਟਿੱਕਾਂ ਨਾਲ ਲੈਣੀ ਹੈਗੀ।
ਨਹੀਂ, ਫਿਰ ਹੁਣ ਕਾ ਜ਼ਮਾਨਾ ਮੈਂ ਮੈਂ ਵੀ ਦੇਖ ਲੈਂਦੀ ਹਾਂ ਬਣ ਕੇ, ਜਿਵੇਂ ਸਾਰਾ ਦਿਨ ਠੁੰਗਾ ਜੀ ਮਾਰੇ ਜਾਂਦੇ ਆ, ਮੈਨੂੰ ਵੀ ਹਿਸਾਬ ਲੈ ਲੈਂਦੇ।
ਮੰਮੀ, ਉਹ ਬੈੱਡ ਤੇ ਪੈ ਜਾ ਜਾ ਕੇ, ਇੱਥੇ ਨਹੀਂ। ਮੈਂ
ਨਹੀਂ, ਬੈੱਡ ਤੇ ਨਹੀਂ ਪੈਂਦੀ, ਇੱਥੇ
ਮੇਰੀ ਮੇਰਾ ਸਰਕਾਈ ਜਾਊਗੀ।
ਇੱਥੇ ਹੀ ਪੈ ਜੂੰਗੀ ਮੈਂ ਤਾਂ, ਮਾੜਾ ਜਿਹਾ ਥੋੜੇ ਜਿਹੇ ਥਾਂ 'ਚ ਪੈ ਜੂੰਗੀ, ਇੰਨੇ ਕੁ 'ਚ।
ਥੋੜੇ ਥਾਂ 'ਚ ਪੈ ਜਾਏਗੀ ਤੂੰ?
ਹਾਂ, ਥੋੜੇ ਜਿਹੇ ਥਾਂ 'ਚ ਪੈ ਜੂੰਗੀ ਮੈਂ ਤਾਂ।
ਤੂੰ ਪੈ ਜਾ, ਮੈਂ ਤਾਂ ਉੱਥੇ ਵਗ ਜਾਂਦੀ ਆ।
ਨਹੀਂ ਨਹੀਂ, ਜੇ ਮਾੜਾ ਮੋਟਾ ਕੋਈ ਭੁੱਲ ਚੂੰ ਪੁੱਛ ਤੋਂ ਲਿਆਉਂਗੀ।
ਪੈ ਜਾ, ਪੈ ਜਾ, ਪੈ ਲੈ ਪੈ ਜਾ।
ਕਾਂ ਉਹ ਮਗਰ ਪਾਊਗੀ। ਹਾਏ ਹਾਏ, ਤੂੰ ਵੀ ਪੈ ਜਾ।
ਮੈਂ ਪੈ ਜਾਂਦੀ ਆ ਮੰਮੀ, ਪੈ ਜਾ ਤੂੰ।
ਤੂੰ ਨਾਲ ਬਹਿ, ਫੇਰ ਪਊਂਗੀ, ਐ ਨਹੀਂ ਮੈਂ ਪੈਂਦੀ ਹੈਗੀ।
ਰੱਬਾ। ਭਾਬੀ, ਮਾੜਾ ਜਿਹਾ ਉਰੇ ਆਇਓ।
ਆਈ ਸੰਦੀਪ। ਹਾਂ।
ਭਾਬੀ, ਮੇਰੀ ਫੋਟੋ ਖਿੱਚੋ, ਫਿਰ ਮੈਂ ਕਾਲਜ ਜਾਣਾ ਹੈਗਾ।
ਲੈ ਖਿੱਚਾਂ, ਕਿੱਥੇ ਖਿੱਚਾਂ?
ਆਹ ਪੌੜੀਆਂ ਤੇ ਹੀ ਆ ਜਾਓ। ਸੋਹਣੀ ਜਿਹੀ ਖਿੱਚ ਦਿਓ।
ਹਾਂ ਹਾਂ।
ਉੱਪਰ ਹੋ ਜਾਣੀ ਇੱਥੇ।
ਖਿੱਚਦਾ?
ਹਾਂ,
ਖਿੱਚਦੀ।
ਖਿੱਚਦੀ ਦੇਖਾਂ।
ਲੈ ਭੈਣੇ, ਦੇਖ ਲੈ।
ਫੋਟੋ ਸੋਹਣੀ ਆਈ ਹੈ ਨਾ?
ਫੋਟੋ ਸੋਹਣੀ ਆਈ ਹੈ ਨਾ। ਮੈਂ ਵੀ ਖਿਚਾਉਂਗੀ ਸ਼ਾਮ ਜੇ ਨੂੰ ਤਿਆਰ ਵਿਆਰ ਹੋ ਕੇ ਨਾ, ਫੋਟੋ ਕਿੰਨੀ ਸੋਹਣੀ ਆਈ ਹੈਗੀ।
ਹਾਂ, ਖਿੱਚ ਦੂੰਗੀ ਮੈਂ ਫੋਟੋ, ਕੋਈ ਨਹੀਂ।
ਹਾਂ, ਤੂੰ ਕਿੱਧਰ ਆ?
ਮੇਰੀ ਫੋਟੋ ਖਿੱਚ ਦਿਓ। ਹਾਏ,
ਚੜਿਆ ਤੇ ਤੋਂ ਜਾਂਦਾ ਨਹੀਂ ਹੈਗਾ। ਹਾਏ,
ਨਹੀਂ ਜਮੀ ਗੋਡੇ ਜੁੜ ਗਏ, ਹਾਏ।
ਫਿਰ ਫੋਟੋ ਖਿਚਾਣੀ ਜ਼ਰੂਰੀ ਸੀ? ਗੋਡੇ ਤੇਰੇ ਦੁਖਦੇ ਨੇ, ਫੋਟੋ ਖਿਚਾਉਣ ਦੀ ਮਾਰੀ ਚੜੀ ਕਿੱਥੇ ਖੜੀ ਹੈਗੀ ਤੂੰ?
ਨਹੀਂ, ਫਿਰ ਕੀ ਹੋ ਗਿਆ, ਮੈਨੂੰ ਵੀ ਦੇਖਾਂ ਅੱਜ ਦੇ ਜ਼ਮਾਨੇ 'ਚ ਫੋਟੋ ਕਰਾ ਕੇ ਮਖਾਂ।
ਫੋਟੋ ਖਿਚਾਉਣ ਦੀ ਮਾਰੀ ਤਾਂ ਨਾ ਇਹ ਮਾਊਂਟ ਐਵਰੈਸਟ ਤੇ ਵੀ ਚੜ ਜੂਗੀ।
ਹਾਏ, ਬਹੁਤ ਔਖੀ ਚੜੀ ਆ।
ਦੇਖ, ਉੱਥੇ ਖਿੱਚ ਦੂੰਗੀ, ਉੱਥੇ ਬਹਿ ਜਾ ਚੱਲ।
ਹਾਏ, ਉਤਰਾਂ ਕਿਵੇਂ?
ਕਿਉਂ ਉੱਤਰ
ਜਿਵੇਂ ਚੜੀ ਸੀਗੀ।
ਹਾਏ ਹਾਏ, ਜਮੀ ਜੁੜ ਗਈ।
ਚੜੀ ਤੇ ਉਹ ਉੱਤਰ। ਇਹ ਤਾਂ ਮੰਮੀ ਕੁੜੀ ਕੱਤਰੀ ਹੈਗੀ, ਤੂੰ ਇਹਦੀਆਂ ਰੀਸਾਂ ਕਿੱਥੋਂ ਕਰ ਲੇਂਗੀ?
ਹਾਏ ਹਾਏ ਹਾਏ, ਓਹੋ, ਮੋਸਤਾ ਗਿੱਟਾ, ਹਾਏ।
ਚਲ ਆ ਜਾ। ਚੜੀ ਕਾਦੇ ਵਾਸਤੇ ਸੀਗੀ?
ਹਾਂ, ਕੀ ਕਰਨ ਲੱਗੀ ਡੰਗ ਜਾ।
ਹਾਏ, ਗਿੱਟਾ ਮੁੱਸ ਗਿਆ। ਹਾਏ, ਫੋਟੋ ਕਰਾਉਣ ਗਈ ਥੀ।
ਹੁਣ ਕਰਨੀ ਹੈ ਫੋਟੋ?
ਹਾਂ, ਫੋਟੋ ਤਾਂ ਜ਼ਰੂਰ ਕਰ ਦਿਓ।
ਲੈ ਕਰ ਦੇ ਭੈਣੇ ਦੀ ਫੋਟੋ।
ਹਾਏ, ਸੋਹਣੀ ਜੀ ਕਰੀ, ਮੇਰੇ ਸਹੇਲਣਾਂ ਦੇਖਣਗੀਆਂ।
ਹੋ,
ਹਾਏ
ਗਿੱਟਾ ਹੋ ਗਿਆ, ਉਹਦਾ ਕੋਈ ਸੋਚ ਨਹੀਂ ਹੈਗੀ ਗੀ।
ਹਾਏ, ਕਿਵੇਂ ਕਰਾਂ ਹੈਂ?
ਹਾਂ, ਲੈ ਚੱਕ,
ਹੋ ਗਈ। ਹਾਏ, ਨਹੀਂ ਫੋਟੋ ਤਾਂ ਸੋਹਣੀ ਹੈ।
ਦੇਖ ਲਈ।
ਓ ਨੀ ਗਿੱਟਾ ਟੁੱਟ ਗਿਆ ਥੀ, ਹੁਣ ਤਾਂ ਦਰਦ ਹੋਣ ਲੱਗਿਆ।
ਹੁਣ ਕੀ ਹੋਣ ਲੱਗ ਗਿਆ?
ਖਿਚਾ ਲਈ ਫੋਟੋ ਫਿਰ ਹੁਣ।
ਆ ਫੋਨ
ਹਾਂ, ਫੋਟੋ ਸੋਹਣੀ ਹੈ।
ਫੋਟੋ ਦੀ ਸੋਚ ਹੈਗੀ, ਗਿੱਟੇ ਦੀ
ਹਾਏ,
ਗਿੱਟੇ ਦੀ ਕੋਈ ਸੋਚ ਨਹੀਂ ਹੈਗੀ।
ਕੋਈ ਸੋਚ।
ਨਹੀਂ ਹੁਣ ਲੱਗਿਆ ਦਰਦ ਹੋਣ।
ਤੇਰਾ ਫੋਨ ਦਾ ਖਹਿੜਾ ਤਾਂ ਛੱਡ ਦੇ।
ਲੈ ਫੜਾ ਉਰੇ ਮੈਨੂੰ, ਫੜਾ ਫੋਨ।
ਹਾਏ, ਨਹੀਂ ਖੜ ਜਾ, ਫੋਟੋ ਬਹੁਤ ਸੋਹਣੀ ਹੈ, ਮੇਰੀ ਸਹੇਲਣਾਂ ਦੇਖਣਗੀਆਂ। ਹਾਏ,
ਮੰਮੀ, ਪੈਰ ਤੇ ਤਾਂ ਤੇਰੇ ਸੋਜ ਆਉਣ ਲੱਗੀ, ਇਹਦਾ ਵੀ ਕੋਈ ਹੀਲਾ ਕਰ ਲੈ।
ਨਹੀਂ ਹਾਂ, ਸੋਚ ਤਾਂ ਆ ਗਈ। ਨਹੀਂ ਗੁਲ।
ਭਾਬੀ, ਉਹ ਲੈ ਬਾਮ ਤੇ ਪੱਟੀ ਚੱਕ ਕੇ ਬੰਨਾ ਮੈਂ।
ਹਾਏ, ਫਿਰ ਫੋਟੋ ਅੱਗੇ ਤਾਂ ਕੁਛ ਵੀ ਨਹੀਂ ਹੈਗਾ।
ਦਰਦ ਦਾ ਪਤਾ ਨਹੀਂ ਲੱਗਦਾ?
ਦਰਦ ਕਾ ਪਤਾ ਲੱਗਦਾ ਹੈ, ਪੈਰ ਤਾਂ ਗੁਲਗੁਲੇ ਵਰਗਾ ਹੋ ਗਿਆ ਸੁੱਜ ਕੇ।
ਫੇਰ
ਫਿਰ ਫੋਟੋ ਸੋਹਣੀ ਲੱਗਦੀ ਹੈ ਮੈਨੂੰ।
ਫੋਟੋ ਹੀ ਸੋਹਣੀ ਲੱਗਦੀ ਹੈ ਹਾਲੇ ਤਾਂ ਤੈਨੂੰ, ਹਾਲੇ ਤੱਤਾ ਘੋ ਹੈਗਾ, ਦੇਖੀ ਸਹੀ ਅੱਗੇ ਕੀ ਹੁੰਦਾ ਹੈਗਾ।
ਨਹੀਂ ਦਰਦ ਤਾਂ ਹੁਣ ਵੀ ਬਥੇਰਾ ਹੁੰਦਾ ਹੈ।
ਫਿਰ ਆ ਤਾਂ ਛੱਡ ਦੇ।
ਨਹੀਂ ਫੋਟੋ ਬਹੁਤ ਸੋਹਣੀ ਲੱਗਦੀ ਹੈ, ਦੇਖ ਕਿੰਨੀ ਸੋਹਣੀ ਲੱਗਦੀ ਹੈ, ਦੇਖ।
ਹਾਂ, ਜਮਾ ਘੈਂਟ ਲੱਗਦੀ ਹੈ ਫੋਟੋ।
ਹਾਂ, ਬਹੁਤ ਸੋਹਣੀ ਲੱਗਦੀ ਹੈ।
ਬਸ ਖੁਸ਼ ਹੈ ਹੁਣ?
ਖੁਸ਼ ਤਾਂ ਬਥੇਰੀ ਆ ਹੋ ਗਿਆ ਦੁੱਖ।
ਤੈਨੂੰ ਕਿਹਨੇ ਕਿਹਾ ਸੀ ਉੱਪਰ ਚੜ੍ਹਨ?
ਹਾਏ,
ਤੂੰ ਫੋਟੋ ਹੀ ਖਿਚਾਉਣੀ ਸੀ, ਇੱਥੇ ਬੈਠ ਕੇ ਖਿਚਾ ਲੈਂਦੀ।
ਨਹੀਂ ਮੈਂ ਆਖਿਆ ਮੈਂ ਵੀ ਫੋੜੀਆਂ ਤੇ ਕਰਾ ਲਿਆ ਜਿਵੇਂ ਤੁਸੀਂ ਫੋਟੋ ਕਰਾਉਣ ਲੱਗ ਰਹੀ ਹੋ।
ਪੱਟੀ ਲਿਆਵਾਂ ਪੈਰ ਰੱਖਣ ਵਾਸਤੇ?
ਚੱਕ ਲਿਓ ਭਾਬੀ।
ਲਿਆਨੀ ਆ।
ਤੂੰ ਕਾਲਜ ਨਾ ਜਾਈ।
ਫੋਨ ਜਾ ਫੜਾ ਉਰਾ।
ਨਹੀਂ ਫੜ, ਤੈਨੂੰ ਤਾਂ ਫੋਨ ਦਾ ਹੀ ਦੁੱਖ ਬਹੁਤ ਹੈ, ਬਾਹਲਾ ਦੁੱਖ ਹੈ ਤੈਨੂੰ ਤਾਂ ਫੋਨ ਦਾ।
ਤੇਰਾ ਫੋਨ ਹੀ ਲੁਕਾਉਣਾ ਪਊ ਪਹਿਲਾਂ ਤਾਂ ਮੈਨੂੰ। ਆ ਰੱਖ ਲੈ ਉਹਦੇ ਤੇ।
ਊ ਹਾਏ ਹਾਏ, ਚੱਪਲ ਕਿਹੜੇ ਲਿਕੜਦੀ ਐ।
ਫੋਟੋ ਪਿੱਛੇ ਕੀ ਪੰਗਾ ਵਧਾਇਆ ਹੈਗਾ? ਤੂੰ ਵੀ ਭੈਣੇ ਬਹੁਤ ਪੁੱਠੇ ਪੰਗੇ ਕਰਦੀ ਹੈ, ਤੈਨੂੰ ਪਤਾ ਹੈ ਮੰਮੀ ਰੀਸ ਕਰਦੀ ਹੈ, ਕਾਹਦੇ ਵਾਸਤੇ ਪੌੜੀਆਂ ਤੇ ਚੜੀ ਤੂੰ?
ਨੀ ਕਿੰਨਾ ਸੁੱਜ ਗਿਆ, ਦੇਖ ਸਾਰਾ ਹੀ ਸੁੱਜ ਗਿਆ ਉਰੋਂ ਦੀ।
ਲੈ ਪੈਰ ਚੱਕ ਤੂੰ ਵੀ ਕਰ।
ਨਹੀਂ ਮੈਨੂੰ ਪਹਿਲਾਂ ਫੋਨ ਫੜਾ ਦਿਓ, ਮੈਂ ਮਾੜੀ ਜਿਹੀ ਸਟਿਕ ਜੀ ਪਾ ਦਿਆਂ।
ਕਿਉਂ?
ਨਹੀਂ ਮੇਰੀ ਸਹੇਲਣਾ ਮੈਨੂੰ ਦੇਖ ਕੇ ਆ ਜਾਣਗੀਆਂ।
ਤੈਨੂੰ ਹਲੇ ਵੀ ਸਟਿੱਕਾਂ ਦੀ ਪਈ ਹੈ? ਜੇ ਤੇਰੀਆਂ ਸਟਿੱਕਾਂ ਨਾ ਬੰਦ ਹੋਈ ਨਾ ਤਾਂ ਤੂੰ ਸਟਿੱਕ ਲੈ ਕੇ ਤੁਰਿਆ ਕਰੇਂਗੀ, ਮੈਂ ਤੈਨੂੰ ਦੱਸਤੀ ਗੱਲ।
ਹਾਏ, ਨਹੀਂ ਕੁਛ ਨਹੀਂ ਹੁੰਦਾ, ਫੜਾ ਦੇ ਫੜਾ ਦੇ।
ਲੈ ਮਾੜਾ ਖਿੱਚ।
ਹਾਏ ਹਾਏ, ਪਹਿਲਾਂ ਫੋਨ ਨਹੀਂ ਮੈਨੂੰ ਫੜਾਇਆ, ਪੀੜੀ ਖਿੱਚਣ ਦੀ ਹੋ ਗਈ ਇਹਨਾਂ ਨੂੰ।
ਖੜ ਜਾ। ਲੈ ਫੜ,
ਹਾਏ,
ਪਾ ਦੇ। ਵਧਾ ਲੈਣਾ ਵਾਧਾ ਤੈਂ।
ਨਹੀਂ ਫਿਰ ਮੈਨੂੰ ਕੀ ਪਤਾ ਸੀ ਵੀ ਐਡਾ ਕੰਮ ਵੱਜੂਗਾ, ਮੈਨੂੰ ਤਾਂ ਇਹਦੀ ਫੋਟੋ ਕਰਾ ਲਈ ਸੋਹਣੀ ਜੀ।
ਮੰਮੀ, ਮੰਮੀ, ਉਹ ਮੰਜੇ ਤੇ ਪੈ ਜਾ, ਆ ਜਾ।
ਹਾਂ, ਹਾਏ ਹਾਏ,
ਆ ਫੋਨ ਤਾਂ ਛੱਡ ਦੇ, ਨਾਲ ਡਿੱਗੇਂਗੇ।
ਨਾ ਨਾ ਫੋਨ ਨਹੀਂ ਮੈਂ ਛੱਡਦੀ। ਨਹੀਂ ਮੰਜੇ ਤੇ ਕੁਛ ਵਿਛਾ ਤੋ ਦਿਓ, ਮੇਰੇ ਹੱਡਾਂ 'ਚ ਕੱਢੂਗਾ ਇਹ।
ਉਹ ਗੱਦਾ ਪਾ ਦੇ।
ਆ ਗੱਦਾ ਵਿਛਾ ਦੇ ਛੇਕੜ ਸਰਾਣਾ।
ਸਟਿੱਕਾਂ ਵਿਛਾਵਾਂ?
ਨਹੀਂ ਸਟਿੱਕਾਂ ਕੀ ਵਿਛਾਉਂਗੀਆਂ।
ਆ ਫੋਨ ਦਾ ਖਹਿੜਾ ਛੱਡ ਦੇ ਹੁਣ।
ਹਾਏ, ਨਾ ਇਹ ਨਹੀਂ ਮੈਂ ਹੁਣ ਛੱਡਦੀ, ਮੈਨੂੰ ਤਾਂ ਚ- ਹਾਏ, ਹੁਣ ਤਾਂ ਚਲਾਣਾ ਆ ਗਿਆ ਮੈਨੂੰ।
ਇਹ ਤਾਂ ਭੈਣੇ ਦਸ ਬਾਰਾਂ ਦਿਨ ਫੋਨ ਫੜ ਜਿੰਨਾ ਚਿਰ ਗਿੱਟਾ ਨੀ ਸਹੀ ਹੁੰਦਾ ਇਹਦਾ।
ਨਾ ਫੋਨ ਨਹੀਂ ਮੈਂ ਮੈਨੂੰ ਸਰਾਣਾ ਲਿਆ ਦੇ।
ਮੈਂ ਸਰਾਣਾ ਲਿਆ ਦਾਂ ਸਰਾਣਾ।
ਹੂੰ
ਮੰਮੀ ਆਰਾਮ ਕਰ ਲੈ, ਪੈਰ ਛੇਤੀ ਠੀਕ ਹੋਊਗਾ, ਫੋਨ ਦਾ ਖਹਿੜਾ ਛੱਡ ਦੇ, ਫੋਨ ਮੈਨੂੰ ਫੜਾ ਦੇ ਲੈ।
ਮੈਨੂੰ ਫੋਨ ਬਾਰੇ ਨਾ ਕਹੀਓ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ। ਮੈਂ ਤੁਹਾਨੂੰ ਕਿਹਾ ਸਾਰਾ ਗੱਦਾ ਲਿਬੜਿਆ ਪਿਆ, ਜਮਾ ਨਹੀਂ ਕਹਿਆ। ਮੇਰੇ ਫੋਨ ਬਾਰੇ ਮੈਨੂੰ ਕੁਛ ਨਾ ਕਹੀਓ। ਲੈ ਲੈ, ਮੇਰਾ ਪੈਰ ਚੱਕਰ ਮੇਰਾ ਉਰੇ ਤਰ ਬੋਚ ਬੋਚ ਕੇ। ਹਾਏ ਦੇਖੀ, ਊ ਹਾਏ ਹਾਏ।
ਭਾਬੀ, ਇਹਦੇ ਨਾਲ ਕੱਪੜਾ ਮਾਰ ਦੇ ਗੱਦੇ ਤੇ। ਇਹਦਾ ਤਾਂ ਐ ਨਹੀਂ ਪਤਾ ਹੈਗਾ ਤਾਂ ਸਟਿੱਕ ਛੱਡ ਕੇ ਸਟੋਰੀ ਪਾ ਦੇ ਵੀ ਜਾਣ ਕੇ ਲਵੇੜ ਰੱਖਿਆ ਹੈਗਾ।
ਪਾ ਦਨੀ ਆ।
ਹਾਏ, ਅੱਗੇ ਤੋਂ ਮੈਂ ਪਾਇਆ ਕਰੂੰਗੀ, ਸਟੀਕ ਵੀ ਪਾਇਆ ਕਰੂੰਗੀ, ਸਾਰੀ ਸਟੋਰੀ ਵੀ ਪਾਇਆ ਕਰੂੰਗੀ। ਮੈਂ ਤਾਂ ਸਾਰਾ ਕੁਝ ਸਿੱਖ ਗਈ। ਹਾਏ ਨੀ, ਮੇਰੇ ਪੈਰ ਤੇ ਨਾ ਮਾਰਦੀ, ਗੱਦੇ ਗੱਦੇ ਤੇ ਮਾਰੀ, ਕਦੇ ਹਰਖ ਦੀ ਮਾਰੀ ਇਹਨੂੰ ਦਿਖਾ ਦੇ।
ਸਿਖਾ ਦੇ ਇਹਨੂੰ।
ਹਾਏ ਹਾਏ,
ਭੈਣੇ, ਮੈਂ ਮੈਸਾਂ ਬੰਨਦੀ ਆ, ਤੂੰ ਆ ਜੀ ਮਾੜਾ ਜਿਹਾ ਬਣਾ ਦੀ ਚੰਗਾ।
ਆਉਣੀ ਆਉਣੀ ਆ, ਆਉਣੀ ਆ। ਲੈ ਫੜਾਓ ਨਾ ਫੋਨ, ਦੋ ਘੰਟੇ ਆਰਾਮ ਕਰ ਲੈ।
ਦੇਖ ਕਿਵੇਂ ਧੱਕਾ ਧੱਕੀ ਹੋ ਰਹੀ ਹੈ, ਕਿਵੇਂ ਫੋਨ ਨੂੰ ਖੋੜਦੀਆਂ ਨੇ।
ਤੇਰੇ ਕਰਕੇ ਨਾ ਨਾਲ ਤਾਂ ਮੇਰੀ ਛੁੱਟੀ ਵੱਜ ਗਈ ਕਾਲਜ ਤੋਂ, ਨਾਲੇ ਤਾਂ ਆਹ ਗਿੱਟਾ ਤੜਵਾ ਲਿਆ ਆਪਦਾ। ਕਰ ਲੈ ਹੁਣ ਆਰਾਮ।
ਕਰ ਲੂੰਗੀ, ਕਰ ਲੂੰਗੀ। ਮੈਂ ਸਭ ਬਣਾਇਆ ਜਾ ਕੇ, ਕੱਲੀ ਤਾਂ ਨਹੀਂ ਸਮਝਗੀ ਤੋ ਵਗ ਜਾ।
ਜਾਨੀ
ਚੱਲ ਗਈਆਂ। ਲੈ ਹੁਣ ਪਾ ਦਨੀ ਆ ਸਟਿਕ ਸੁਟਕ। ਹਾਏ ਹਾਏ, ਹਟਦੀ ਮੈਂ ਵੀ ਨਹੀਂ, ਗਿੱਟਾ ਫੇਰਾ ਮਾਜਾਂ ਆਂਦਾ ਰਹੂਗਾ। ਹਾਏ, ਗਈਆਂ ਗਈਆਂ। ਹਾਏ ਹਾਏ, ਫੋਨ ਵੀ ਦੇਖ ਕਿੱਥੇ ਧਰਕ ਗਈਆਂ ਨੇ, ਵੀ ਚੱਕ ਵੀ ਨਾ ਲਵੇ। ਹਾਏ, ਆ ਦੇਖ ਲੈ ਮੇਰੀ ਭੈਣੋ, ਸੱਟ ਲੱਗੀ। ਹਾਏ, ਮੇਰਾ ਪਤਾ ਜ਼ਰੂਰ ਲੈ ਜਿਓ ਆ ਕੇ, ਨਹੀਂ ਨੂੰਹਾਂ ਕਹਿਣਗੀਆਂ ਆ ਗਈਆਂ ਤੇਰੀ ਸਹੇਲਣ। ਜ਼ਰੂਰ ਆਈਓ ਮੇਰੀ ਭੈਣੋ, ਜ਼ਰੂਰ ਆਈਓ। ਇਹ ਦੇਖਾਂ ਕਦੇ ਆ ਜਾਏ, ਆ ਵੀ ਡਰ ਮਾਰਦਾ ਹੈ, ਕਦੇ ਆ ਵੀ ਨਾ ਜਾਵੇਂ। ਕਦੇ ਕਹਦੇ ਹੁਣ ਕੀ ਕਰਨ ਲੱਗੀ, ਦੋਏ ਪੈ ਜਾਂਦੀਆਂ ਨੇ ਮਗਰ। ਹਾਏ, ਆਂਦੀ ਤਾਂ ਨਹੀਂ ਨਾ। ਚੱਲ ਪਾਤਾ ਨਾਲੇ ਇਹਨੇ।
ਹਜੇ ਤਾਂ ਛਾਏ ਛਾਏ ਆ ਦੀਦੀ, ਫਿਰ ਬੰਨ ਲਾਂਗੇ ਮੈਸਾਂ।
ਹਾਂ, ਲੈ।
ਪਾਣੀ ਲਿਆਵਾਂ?
ਨਾ ਪੈ ਜਾਓ ਤੁਸੀਂ, ਕੋਈ ਨਹੀਂ। ਹੈਂ, ਮੰਮੀ ਦੀ ਆਈਡੀ ਤੋਂ ਨੋਟੀਫਿਕੇਸ਼ਨ ਆ ਰਿਹਾ।
ਮੰਮੀ ਦੀ ਆਈਡੀ ਤੋਂ ਕੀ ਪਤਾ ਬੂਹੂ
ਦੇਖੀ, ਦੇਖ ਲੈ ਕੰਮ ਦੇਖ ਲੈ ਇਹਦੇ, ਸਟ੍ਰੀਕ ਪਾਈ ਬੈਠੀ ਆ, ਹਲੇ ਵੀ ਨਹੀਂ ਹਟਦੀ।
ਬੋਝ ਕਿਤੇ ਨਹੀਂ ਚੱਲਦੇ ਆ।
ਦੇਖਣ ਤਾਂ ਦੇ। ਮੰਮੀ, ਮੰਮੀ,
ਮੰਮੀ,
ਮੰਮੀ, ਆ ਮੈਸੇਜ ਆ ਰਿਹਾ ਸੀਗਾ ਸਟ੍ਰੀਕ ਤੇ।
ਨਹੀਂ, ਜਿਹੜੀ ਹੁਣ ਪਾਈ ਥੀ।
ਨਾ ਪਹਿਲਾਂ ਮੈਂ ਤੈਨੂੰ ਦੋ ਵਾਰੀ ਬੋਲ ਮਾਰਿਆ ਮੰਮੀ ਮੰਮੀ ਕਹਿ ਕੇ, ਉਦੋਂ ਨਹੀਂ ਤੈਨੂੰ ਸੁਣਿਆ ਹੈਗਾ।
ਨਹੀਂ, ਮੈਨੂੰ ਤਾਂ ਐ ਸੀ ਕਿਤੇ ਸੁਪਨੇ 'ਚ ਬੋਲਦੀ ਹੋ।
ਹੋਰ ਹੋਰ ਹੁਣ ਤਾਂ ਤੈਨੂੰ ਇਹੀ ਲੱਗਣਾ। ਆ ਜਿਹੜੀ ਪਾਈ ਸੀ ਨਾ ਤਾਂ ਸਟ੍ਰੀਕ, ਉਹਦੀ ਮੇਰੇ ਕੋਲ ਨੋਟੀਫਿਕੇਸ਼ਨ ਆ ਗਿਆ ਸੀਗਾ।
ਇਹ ਐ ਵੀ ਆ ਜਾਂਦਾ ਹੈ, ਮੈਨੂੰ ਤਾਂ ਐ ਸੀ ਕਿਤੇ ਸਹੇਲਣਾਂ ਨੂੰ ਭੇਜਦੀਆਂ ਵੀ ਉਹਨਾਂ ਉਹਨਾਂ ਕੋਲੇ ਜਾਂਦਾ ਹੈ।
ਇਹ ਤਾਂ ਮੰਮੀ ਸਾਰਿਆਂ ਕੋਲ ਜਾਂਦਾ ਹੈਗਾ।
ਅੱਛਾ,
ਹਾਂ,
ਫੇਰ
ਗਿੱਟਾ ਤੇਰਾ ਤਾਂ ਹੋ ਰਿਹਾ ਹੈਗਾ ਤੇ ਤੂੰ ਹਲੇ ਵੀ ਨਹੀਂ ਟਿਕਦੀ ਹੈਗੀ ਗੀ।
ਨਹੀਂ ਫਿਰ ਕੀ ਐ, ਸਹੇਲਣਾ ਤਾਂ ਭੇਜਣਾ ਹੀ ਸੀ ਜੇ।
ਭੇਜਣਾ ਜ਼ਰੂਰੀ ਸੀਗਾ?
ਜੇ ਹੁਣ ਗਿੱਟਾ ਫਿਰ ਉਹਨਾਂ ਨੂੰ ਐ ਕੀ ਪਤਾ ਲੱਗੂਗਾ, ਫੇਰ ਹੀ ਆਉਣਗੀਆਂ ਮੇਰਾ ਪਤਾ ਸਤਾ ਲੈਣਾ, ਨਹੀਂ ਤੁਸੀਂ ਮੈਨੂੰ ਮੀਣਾ ਹੇਠ ਮਾਰਨਗੀਆਂ। ਤੇਰੀ ਆ ਗਿਆ ਸਹੇਲਣ, ਉਹੀ ਸਹੇਲਣਾ ਸਹੇਲਣਾ ਕਰੀ ਜਾਂਦੀ ਹੈ ਤੇ।
ਅਸੀਂ ਆਪ ਹੀ ਅਸੀਂ ਆਪ ਹੀ ਬਥੇਰਾ ਦੱਸਿਆ ਵਾਂਗੇ ਦੁਕਾਨ ਤੇ ਵੀ ਮੇਰੀ ਮੰਮੀ ਦਾ ਗਿੱਟਾ ਟੁੱਟ ਗਿਆ ਭਾਈ, ਪਤਾ ਲਿਆਈਓ।
ਹਾਏ
ਅਗਲੀਆਂ ਪੁੱਛਣਗੀਆਂ ਵੀ ਕੀ ਕਰਦੀ ਸੀਗੀ।
ਹਾਂ, ਕੀ ਦੱਸਾਂਗੇ? ਪੁੱਛਦੀ ਸੀਗੀ ਕੁੜੀ ਪਿੱਛੇ ਲੱਗ ਕੇ ਰੀਸਾਂ ਕਰ ਦਿੱਤੀ ਕੁੜੀ ਦੀਆਂ।
ਨਹੀਂ ਹੁਣ ਮੇਰਾ ਸਿਰ ਨਾ ਖਾਓ, ਮੈਨੂੰ ਆਰਾਮ ਕਰ ਲੈਣ ਦਿਓ।
ਛੱਡ ਖੜਾ ਭਾਬੀ, ਆ ਜਾ।
ਵਗ ਜੇ ਹੋ ਜੋ ਰਫਾ ਦਫਾ ਉਰੇ ਤੇ।
ਦੇਖ ਰਫਾ ਦਫਾ।
ਹੂੰ।
ਮੰਮੀ, ਪੀ ਲਈ ਚਾਹ?
ਨਹੀਂ, ਚਾਹ ਤਾਂ ਪੀ ਲਈ, ਤੇਰੀ ਨੀਂਦ ਪੂਰੀ ਹੋ ਗਈ ਕਿ ਨਾ?
ਹਾਂ, ਮੇਰੀ ਨੀਂਦ ਹੋ ਗਈ ਪੂਰੀ। ਪੈਰ ਕਿਵੇਂ ਆ ਤੇਰਾ?
ਪੈਰ ਤਾਂ ਠੀਕ ਆ, ਉਹ ਦੁਖਦਾ ਹੈ ਥੋੜਾ ਥੋੜਾ, ਪੈਂਦੀ ਹੈ ਚੀਜ਼ ਹੈ।
ਸ਼ਾਮ ਨੂੰ ਨਾ ਇੱਕ ਵਾਰੀ ਹੋਰ ਲਾ ਦਾਂਗੇ ਬਾਮ, ਫਿਰ ਠੀਕ ਹੋ ਜਾਊਗਾ।
ਅੱਛਾ।
ਹਾਂ।
ਨਹੀਂ ਤੂੰ ਮੇਰਾ ਫੋਨ ਤੋਂ ਦੇ ਦੇ ਹੁਣ।
ਤੂੰ ਫੋਨ ਦਾ ਕੀ ਕਰੇਂਗੀ?
ਨਹੀਂ ਦੇਖ ਲਈ ਮਾੜਾ ਮੋਟਾ ਟਾਈਮ ਪਾਸ ਨਹੀਂ ਹੁੰਦਾ।
ਆਰਾਮ ਕਰ ਲੈ ਮੰਮੀ, ਪੈਰ ਠੀਕ ਹੋ ਜੂ ਤੇਰਾ ਜਲਦੀ। ਫੋਨ ਦਾ ਖਹਿੜਾ ਛੱਡ ਦੇ।
ਐ ਪੈ ਜਾਂਦੀ ਹੈ ਮਗਰ।
ਲੈ ਇਹ ਤਾਂ ਮੰਮੀ ਦੇ ਹੱਥ ਪੈ ਰਹੀ ਹੈਗੀ। ਲੈ ਮੰਮੀ ਨੂੰ ਪੁੱਛਦੀ ਆ ਜੇ ਚੋ ਦੂਗੀ। ਮੰਮੀ, ਉਹ ਮੈਸ ਨਹੀਂ ਮਿਲੀ ਹੈਗੀ, ਦੇਖੀ ਤੂੰ ਚੋ ਲੈ ਤੇ ਮੈਨੂੰ ਲੱਗਦਾ ਤੇਰੇ ਹੱਥ ਪੈ ਰਹੀ ਹੈਗੀ।
ਹਾਂ। ਨਹੀਂ ਮੇਰੇ ਤੋਂ ਨਹੀਂ ਹੁਣ ਧਾਰ ਤੂਰ ਲਿਕੜਦੀ, ਬਥੇਰੇ ਦਿਨ ਹੋ ਗਏ ਕੱਢਦੀ ਨੂੰ।
ਕਿਉਂ? ਲੈ ਫਿਰ ਮੈਸ ਤਾਂ ਕੋਈ ਨਹੀਂ ਮਿਲੀ, ਨਾ ਦੁੱਧ ਹੈਗਾ।
ਨਾ ਹੋਵੇ ਹੋਵੇ, ਆਪਦੀ ਧਾਰ ਕੱਢੋ ਨਾ ਕੱਢੋ, ਮੇਰੇ ਤੋਂ ਨਹੀਂ ਹੁਣ ਧਾਰ ਲਿਕੜਦੀ। ਨਾਲ ਮੇਰਾ ਫੋਨ ਫੜਾ ਦੇ।
ਤੂੰ ਫੋਨ ਦਾ ਕੀ ਕਰੇਂਗੀ?
ਨਹੀਂ ਮੈਂ ਦੇਖੂੰਗੀ ਮਾੜਾ ਮੋਟਾ ਉਹਨੂੰ ਚਲਾ ਚਲੂ ਕੇ, ਉਹ ਭੇਜ ਭੇਜ ਕੇ ਸਟਿੰਗ ਫਟਿੰਗ, ਨਾਲੇ ਮੇਰੇ ਸਹੇਲਣਾਂ ਨੂੰ ਭੇਜੂੰਗੀ, ਕੋਈ ਵੀ ਨਹੀਂ ਆਈ ਮੇਰਾ ਪਤਾ ਲੈਣ। ਜਦੋਂ ਤੁਸੀਂ ਮੇਰੀ ਨਹੀਂ ਮੰਨਦੀ, ਮੈਂ ਤੁਹਾਡੀ ਕਿਉਂ ਮੰਨਾਂ?
ਕੀ ਮੰਨਣੀ ਆ ਮੰਮੀ ਤੇਰੀ ਗੱਲ?
ਮੇਰਾ ਫੋਨ ਫੜਾਓ।
ਮਾਰ ਮੱਥੇ ਭਾਬੀ, ਸਵੇਰ ਨੂੰ ਨਾ ਚਾਹ ਵੀ ਨਹੀਂ ਨਸੀਬ ਹੋਣੀ ਹੈਗੀ। ਦੇ ਦੇ ਪਰੇ ਫੋਨ, ਹੋਰ ਨਹੀਂ ਤਾਂ ਧਾਰਾਂ ਤਾਂ ਕੱਢ ਦੂਗੀ।
ਲਿਆਨੀ ਆ।
ਫੋਨ ਲੈ ਲੈ ਤੇ ਧਾਰਾਂ ਕੱਢ ਦੇ ਖੜੀ ਹੋ ਕੇ ਹੁਣ।
ਕੱਢੂੰਗੀ ਧਾਰਾਂ।
ਲੈ ਮੰਮੀ ਫੋਨ, ਹੁਣ ਤਾਂ ਧਾਰ ਕੱਢ ਦੇ।
ਹੁਣ ਤਾਂ ਦੇਖਿਆ ਹੀ ਹੁਣ ਕਿਹੜਾ।
ਹਾਂ, ਕੇਰਾਂ ਤਾਂ ਦੇਖ ਆਈ ਮੈਂ।
ਅੱਧੇ ਘੰਟੇ ਬਾਅਦ ਦੇਖੂੰਗੀ।
ਅੱਛਾ।
ਇੰਨਾ ਮੈਨੂੰ ਆਪਦੀ ਆਹ ਪਾ ਲੈਂਦੇ ਸਟਿੰਗਾ ਸਟੁੰਗਾ।
ਮੰਮੀ ਚੱਲ ਤੇਰੀ ਮਰਜ਼ੀ ਹੈ, ਕੇਰਾਂ ਤਾਂ ਮੈਂ ਮੈਂਸ ਦੇਖ ਲਈ, ਜੇ ਸ਼ਾਮ ਨੂੰ ਦੁੱਧ ਪੀਣਾ ਨਾ ਆਪਣੀ ਧਾਰ ਕੱਢ ਲਿਓ, ਮੈਂ ਤਾਂ ਹੋਰ ਕੰਮ ਕਰਦੀ ਹੈਗੀ।
ਚਲ ਕੋਈ ਨਹੀਂ, ਕੱਢ ਲੂੰਗੀ, ਅੱਧੇ ਘੰਟੇ 'ਚ ਹੀ ਤਾਂ ਬਹੁਤ ਕੁਛ ਹੋ ਜਾਊਗਾ।
ਹੁਣ ਤਾਂ ਪੈ ਗਈ ਤੇਰੇ ਕਾਲਜੇ ਠੰਡ?
ਹਾਂ, ਪੈ ਗਈ ਹੁਣ ਤਾਂ ਠੰਡ।
ਚੱਲ ਮੈਂ ਤਾਂ ਆਪ ਇੰਸਟਾਗ੍ਰਾਮ ਤੇ ਵੀਡੀਓ ਪਾਵਾਂ, ਕਿੰਨੇ ਦਿਨ ਹੋ ਗਏ ਪਾਈ ਨਹੀਂ।
ਕੀ ਕਹਿੰਦੀ ਥੀ? ਕੀ ਪਾਉਂਦੀ ਐ? ਪਤਾ ਨਹੀਂ ਕੀ ਕਹਿੰਦੀ ਥੀ ਇੰਸਟਾਗ੍ਰਾਮ ਕਿਵੇਂ, ਦੇਖਾਂ ਤਾਂ ਸਹੀ ਕੀ ਕਰਦੀ ਐ।
ਹਾਏ, ਇਹੀ ਉਮਰ ਹੈ ਕੁਛ ਸਿੱਖਣ ਕੀ ਥੀ, ਇਹੀ ਸੱਟ ਲੱਗ ਕੇ ਖੜ ਗਈ। ਹਾਏ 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 ਹਾਏ।
ਇਹ ਨਾ ਮੈਨੂੰ ਜਿਉਣ ਦੇਵੇ।
ਕੀ ਪਾਨੀ ਹੈ?
ਕੁਛ ਨਹੀਂ ਪਾਉਂਦੀ ਮਾਤਾ ਮੈਂ ਤਾਂ।
ਨਾਲੇ ਪਾਣ ਲੱਗ ਰਹੀ ਥੀ।
ਇੰਸਟਾਗ੍ਰਾਮ ਤੇ ਵੀਡੀਓ ਪਾਉਂਦੀ ਸੀ।
ਫਿਰ ਮੈਂ ਵੀ ਪਾ ਦਿੰਨੀ ਆ।
ਮੇਰੀ ਤਾਂ ਆਪਣੀ ਜ਼ਬਾਨ ਬੰਦ ਰਹਿੰਦੀ।
ਮੈਨੂੰ ਦੱਸ ਦੇ।
ਤੇਰਾ ਗਿੱਟਾ ਦੁਖਦਾ, ਤੂੰ ਇੱਥੇ ਆ ਗਈ ਹੈ?
ਨਹੀਂ, ਆ ਗਈ ਹੌਲੀ ਹੌਲੀ।
ਧਾਰਾਂ ਕੱਢਣ ਵੇਲੇ ਤਾਂ ਤੇਥੋਂ ਉੱਠਿਆ ਨਹੀਂ ਜਾਂਦਾ ਸੀ।
ਨਹੀਂ, ਜਾਊਂਗੀ ਧਾਰਾਂ ਵੇਲੇ ਵੀ, ਹਜੇ ਪਿਆ ਅੱਧਾ ਘੰਟਾ, ਅੱਧਾ ਘੰਟਾ ਪਿਆ ਤੀ।
ਨਹੀਂ, ਹੁਣ ਦੁਖਿਆ ਨਹੀਂ ਤੇਰਾ ਪੈਰ?
ਦੁਖਿਆ, ਹੌਲੀ ਹੌਲੀ ਆ ਗਈ।
ਫਿਰ ਮਾਤਾ ਤੇਥੋਂ ਟਿਕਿਆ ਨਹੀਂ ਜਾਂਦਾ।
ਨਹੀਂ ਟਿਕਾ ਕਿਵੇਂ, ਮੈਂ ਵੀ ਤਾਂ ਪਾਉਂਗੀ ਇੰਸਟਾਗ੍ਰਾਮ ਤੇ। ਤੂੰ ਮੇਰਾ ਪੈਰ ਨਾ ਦਿਖਾ, ਆ ਜਾ ਥੱਲੇ, ਆ ਜਾ ਮੇਰੀ ਧੀ ਬਣ ਕੇ, ਆ ਜਾ, ਮੈਨੂੰ ਵੀ ਦੱਸ ਦੇ।
ਚੱਲ ਚੱਲ।
ਆ ਜਾ।
ਚੱਲ।
ਹਾਏ।
ਕਿੱਡੇ ਕਿੱਡੇ ਰਿਸਕ ਲੈਂਦੀ ਹੈ, ਦੇਖ ਲੈ, ਦੇਖ ਲੈ, ਜੇ ਫੋਨ ਛੱਡਦੀ ਹੋਵੇ ਮਜਾਲ ਹੈ। ਕੰਮ ਕਰਨ ਵੇਲੇ ਗੁ- ਗਿੱਟੇ ਗੁੱਟੇ ਦੁਖਣ ਲੱਗ ਜਾਂਦੇ ਨੇਗੇ।
ਉਰੀ ਬਹਿ ਜਾ।
ਬਹਿ ਜਾ ਜਿੱਥੇ ਬੈਠਣਾ।
ਆ ਜਾ, ਆ ਜਾ, ਮੈਨੂੰ ਵੀ ਸਿਖਾ ਦੇ ਮੇਰੀ ਧੀ ਬਣ ਕੇ। ਕੰਮ ਸਾਰੇ ਸਿੱਖਣੇ ਚਾਹੀਦੇ ਨੇ, ਮੈਨੂੰ ਵੀ ਮਾੜੀ ਮੋਟੀ ਨੌਲੇਜ ਹੋ ਜੂਗੀ।
ਨੌਜਲ? ਅੱਛਾ, ਨੌਲੇਜ। ਮੈਨੂੰ ਲੱਗਦਾ ਪਹਿਲਾਂ ਤੈਨੂੰ ਅੰਗਰੇਜ਼ੀ ਸਿਖਾਉਣੀ ਪਊਗੀ ਫੋਨ ਦਾ।
ਨਹੀਂ ਨਹੀਂ, ਹੋਰ ਕੀ ਹੁੰਦਾ ਇਹਨਾਂ ਪੁੱਤੇ ਦਾ।
ਮੰਮੀ, ਤੂੰ ਕੀ ਕਰੇਂਗੀ ਇੰਨੀ ਨੌਲੇਜ ਲੈ ਕੇ? ਕਿੱਥੇ ਲੈ ਕੇ ਜਾਏਂਗੀ ਇੰਨੀ ਨੌਲੇਜ ਤੂੰ?
ਨਹੀਂ, ਮੈंने ਦੇਖਿਆ ਨੇ ਬੁੜੀਆਂ ਐਂ ਠੁੰਗਾ ਜੀ ਮਾਰੇ ਜਾਂਦੀਆਂ ਨੇ, ਜੇ ਉਹਨਾਂ ਨੇ ਸਿਆਬ ਹੈ ਸਾਰਾ ਸਿਆਬ ਲੈ ਲੈਣ ਤਾਂ ਹੀ ਮਾਰੇ ਜਾਂਦੀਆਂ ਨੇ। ਨਾਲੇ ਮੇਰੀ ਸਹੇਲਣਾ 'ਚ ਠੁੱਕ ਬਣ ਜੂਗੀ। ਨਾਲੇ ਤੂੰ ਇੱਕ ਵਾਰੀ ਦੱਸ ਦਿੰਦੀ, ਮੈਂ ਭੁੱਲਦੀ ਨਹੀਂ, ਇੰਨਾ ਦਿਮਾਗ ਹੈ ਮੇਰਾ ਤੇਜ਼।
ਦਿਮਾਗ ਜਿਹੜਾ ਮੇਰਾ ਰਹਿੰਦਾ ਸੀ, ਉਹ ਵੀ ਤੇਰੇ ਕੋਲ ਹੀ ਵਗ ਗਿਆ ਮੈਨੂੰ ਤਾਂ ਲੱਗਦਾ।
ਹੈਂ, ਕਿਵੇਂ ਵਗ ਜੂਗਾ?
ਹੋਰ ਕੀ ਹੈ, ਸਾਰਾ ਦਿਨ ਮੇਰਾ ਦਿਮਾਗ ਖਾਈ ਜਾਨੀ ਹੈਗੀ, ਆਹ ਸਿਖਾ ਦੇ, ਆਹ ਸਿਖਾ ਦੇ, ਆਹ ਸਿਖਾ ਦੇ।
ਨਹੀਂ ਫਿਰ ਕੀ ਹੈ, ਜੇ ਮਾੜਾ ਜਿਹਾ ਪੜ੍ਹ ਰਹੀ ਹੈ ਤੂੰ ਤਾਈਏ ਤੇਰੇ ਕੋਲੇ ਲੱਗਦੀ ਆ।
ਹੁਣ ਹਟਦੀ ਨਹੀਂ ਤੂੰ?
ਨਹੀਂ ਹਟਦੀ ਮੈਂ।
ਲੈ ਫੜਾ, ਦੱਸਣਾ ਤਾਂ ਪਊਗਾ। ਮਨ ਕਰ ਇੱਕ ਗਿੱਟਾ ਤੜਵਾਈ ਦੀ, ਦੂਸਰਾ ਵੀ ਤੜਵਾ ਲੈ। ਲੈ ਪਹਿਲਾਂ ਡਾਊਨਲੋਡ ਕਰਾਂ ਤੇਰਾ ਇੰਸਟਾ। ਚੱਲ ਹੋ ਜਾਣ ਦੇ ਡਾਊਨਲੋਡ। ਲੈ ਆ ਤਾਂ ਹੋ ਗਿਆ ਡਾਊਨਲੋਡ। ਦੱਸ ਕਿਸ ਨਾਮ ਤੇ ਬਣਾਵਾਂ ਤੇਰੀ ਆਈਡੀ, ਕਿਸਮਤੀ ਦੇਵੀ ਕਿ ਕਿਸਮਤੀ ਕੌਰ?
ਆਹੋ, ਕੱਢ ਦੇ ਮੇਰਾ ਜਲੂਸ ਹੈ, ਕੋਈ ਚੰਗਾ ਸੋਹਣਾ ਜਿਹਾ ਨਾਂ ਧਰ ਲੈ।
ਸੋਹਣਾ ਜਿਹਾ ਹੁਣ ਕਿਹੋ ਜਿਹਾ ਨਾਮ ਰੱਖਾਂ?
ਕੁੜੇ ਧੀਏ, ਕੋਈ ਕੈਂਟ ਜਾਂ ਨਾਂ ਧਰ ਦੇ ਤੋ।
ਘੈਂਟ ਜਿਹਾ?
ਹਾਂ।
ਘੈਂਟ ਜਿਹਾ ਕੀ ਹੋ ਸਕਦਾ ਹੈ?
ਨੀ ਪਾਪੇ ਦੀ ਪਰੀ ਧਰ ਦੇ।
ਪਾਪਾ ਦੀ ਪਰੀ? ਹਲੇ ਤੂੰ ਪਾਪਾ ਦੀ ਪਰੀ ਰਹਿ ਰਹੀ ਹੈਗੀ।
ਹਾਂ। ਕਿਉਂ, ਮੈਨੂੰ ਕੀ ਹੋਇਆ?
ਪਾਪਾ ਦੀ ਪਰੀ ਨਾ ਦਸ ਬਾਰਾਂ ਸਾਲਾਂ ਦੇ ਹੁੰਦੇ ਨੇ ਜਵਾਕ, ਠੀਕ ਹੈ? ਤੂੰ ਤਾਂ ਪਾਪਾ ਦੀ ਕਈ ਪਰੀਆਂ ਦੀ ਉਮਰ ਖਾ ਕੇ ਬੈਠੀ ਹੈਗੀ, ਪਰੀ ਹੀ ਬਣ ਰਹੀ ਹੈ।
ਨਹੀਂ, ਚੱਲ ਜੂਗਾ, ਚੱਲ ਜੂਗਾ, ਦੇਖ ਲੈ।
ਐਵੇਂ ਕਿਵੇਂ ਚੱਲ ਜੂ ਮੰਮੀ? ਜਦੋਂ ਆਪਦੀ ਫੋਟੋ ਪਾਏਂਗੀ, ਅਗਲੇ ਦੇਖਣਗੇ ਨਹੀਂ ਵੀ ਆਹ ਪਾਪਾ ਦੀ ਪਰੀ ਹੈ, ਦੇਖ ਲਓ।
ਨਹੀਂ, ਸਾਰੀਆਂ ਚੱਲਦੀਆਂ ਨੇ ਅੱਜ ਕੱਲ੍ਹ ਤਾਂ ਮੋਬਾਈਲਾਂ ਤੇ ਤਾਂ, ਹੁਣ ਮੈਂ ਦੇਖਦੀ ਨਹੀਂ। ਨੀ ਧੀਏ, ਫਿਰ ਤੂੰ ਧਰ ਦੇ ਵਧੀਆ ਜਾ।
ਮੈਂ ਤੈਨੂੰ ਨਾਂ ਦੱਸ ਦਿੰਨੀ ਆ, ਦੇਖ, ਇਹ ਤੇ ਹੁੰਦੇ ਨੇਗੇ ਕੌਰ ਜੱਟੀ, ਨਖਰੋ ਜੱਟੀ, ਪਾਪਾ ਦੀ ਪਰੀ, ਠੀਕ ਹੈ, ਤੇ ਬਰੂਦ ਜੱਟੀ।
ਨਹੀਂ ਹਾਂ, ਇਹ ਧਰ ਦੇ।
ਕਿਹੜਾ?
ਆ ਬਰੂਦ ਜੱਟੀ, ਆ ਸੋਹਣਾ।
ਫਟ ਨਾ ਜਾਈ ਬਰੂਦ।
ਨਹੀਂ ਫਟੂੰਗੀ ਕਾਹਨੂੰ, ਨੋ ਸੋਹਣਾ ਐ।
ਚੱਲ ਚੱਕਾ, ਧਰ ਦਿੰਨੀ ਆ ਇਹ।
ਤੂੰ ਮੇਰੀ ਆਈਡੀ ਫੜਾ ਕਰ, ਮੈਨੂੰ ਫੜਾ ਫੋਨ।
ਚੱਕ, ਕਰਤਾ।
ਹੋ ਗਿਆ?
ਹੋ ਬਣ ਗਈ ਬਰੂਦ ਜੱਟੀ।
ਠੀਕ।